ਯਾਰ ਗਿਆ
ਖੜ ਜਾ ਖੜ ਜਾ ਖੜ ਜਾ ਜਾ ਐ ਕਰ, ਖੜ ਜਾ, ਕੁਛ ਨਹੀਂ ਹੁੰਦਾ। ਇੱਕ ਇਹ ਕੱਢਿਆ ਕਰੂ ਤੂੰ ਕਿ ਤੂੰ ਆਪਦਾ
ਉਹ ਫਿਰ ਤਾਂ ਇੱਕ ਦੂਜੇ ਹੀ ਵੰਡ
ਫਿਰ ਤਾਂ ਜਿਹੜੇ ਮੇਰੇ ਹਿਸਾਬ ਨਾਲ ਨਹੀਂ ਫਰਕ ਪੈਂਦਾ, ਸਵਾਲ ਨਹੀਂ ਪਤਾ ਫਰਕ ਪੈਂਦਾ ਮੈਂ
ਹਾਂ ਐ ਕਰ ਲਓ। ਫਿਰ ਪਊਗਾ ਹੀ, ਹੋਰ ਕੀ
ਹੈ, ਫੜ ਲੈ ਤੂੰ।
ਐ ਕਰੋ, ਐਮਸੀ ਦੀਆਂ ਅੱਖਾਂ ਬੰਨ ਲਓ, ਅੱਖਾਂ ਬੰਨ ਕੇ ਦੋਨਾਂ ਨੂੰ ਇੱਕ
ਚੱਲ ਇਹ ਖੁਸ਼ ਆ, ਤੂੰ ਦੇ ਦੇ ਪੈਸੇ।
ਚੱਲ ਠੀਕ ਹੈ।
ਚਲੋ ਉਸਤਾਦ ਜੀ ਬੋਲੋ।
ਬਸ ਠੀਕ ਹੈ।
ਹੈ ਚੱਲ ਠੀਕ ਹੈ ਫਿਰ, ਬਸ ਛੱਡੋ ਫਿਰ, ਇਹ ਬੰਦੇ ਨਹੀਂ ਮੰਨਦੇ ਮੇਰੇ।
ਬਸ ਠੀਕ ਆ ਫਿਰ।
ਨਹੀਂ ਮੇਰਾ ਹਿਸਾਬ ਗਲਤ ਹੈ।
ਨਹੀਂ ਮੈਂ ਤਾਂ ਤੇਰਾ ਵੀ ਨਾ ਨੁਕਸਾਨ ਹੋਵੇ, ਮੇਰਾ ਵੀ ਨਾ ਹੋਵੇ।
ਹਾਂ ਹਿਸਾਬ ਨਹੀਂ ਮੇਰਾ
ਜਾਂ ਮਾਰੇ ਨੇ ਇਹਨਾਂ ਦਾ ਆ ਗਿਆ। ਹਾਂ
ਓਏ ਐ ਨਹੀਂ ਯਾਰ, ਪਤਾ ਕੀ, ਮੇਰੀ ਗੱਲ ਸੁਣ ਇੱਕ ਮਿੰਟ। ਹੈਲੋ, ਓਏ ਪਹਿਲਾਂ ਮੇਰੀ ਗੱਲ ਸੁਣ।
ਵੰਡ ਰਹੇ ਦੋ।
ਉਹ ਖੜ ਜਾ ਯਾਰ, ਉਹ ਖੜ ਜਾ ਯਾਰ, ਤੂੰ ਪਹਿਲਾਂ ਮੇਰੀ ਗੱਲ, ਮੈਂ ਤੁਹਾਨੂੰ ਮਾਰਾ। ਦੇਖੋ ਉਹ ਨਾ ਤਾਂ ਉਹਦਾ ਮੈਂ ਨੁਕਸਾਨ ਜੇ ਕਿਉਂ ਚਾਰ ਉਹਨੂੰ ਮਾਰਿਆ ਗਏ, ਉਹਨੂੰ ਲੁੱਟਿਆ ਗਿਆ, ਉਹਦੇ ਦਿਲ ਚ ਮੈਨੂੰ ਆ ਕੇ ਮੈਂ ਆਪਾਂ ਨੀ ਯਾਰ ਕਰਦੇ, ਮੈਂ ਨਹੀਂ
ਉਹ ਤਾਂ ਉਹਨੂੰ ਵੀ ਮਨਜ਼ੂਰ ਆ ਠੋਲੂ।
ਮੈਂ ਤੈਨੂੰ ਕਹਿਤਾ ਯਾਰ।
ਠੋਲੂ ਤਾਂ ਉਹਨੂੰ ਵੀ ਮਨਜ਼ੂਰ ਹੋਊ ਫਿਰ।
ਦੋਨਾਂ ਨੂੰ ਮਨਜ਼ੂਰ
ਓਏ ਠੋਲੂ ਤਾਂ ਉਹਨੂੰ ਵੀ ਮਨਜ਼ੂਰ ਹੋਊ।
ਖੜ ਜਾ ਯਾਰ, ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਗੱਲ ਸੁਣ ਲੈ।
ਇਹੀ ਸੀ।
ਉਹ ਯਾਰ ਤੁਸੀਂ ਤਾਂ ਉਹੀ ਗੱਲਾਂ ਕਰੀਆਂ ਨੇ ਯਾਰ। ਬਾਈ ਰਹਿਣ ਦੋ ਨਾ, ਮੈਂ ਨਹੀਂ ਕਰਦਾ ਯਾਰ।
ਰਹਿਣ ਦੋ, ਚਲੋ ਠੀਕ ਹੈ, ਨਹੀਂ ਮੰਨਦਾ ਲੈ ਜਾਣ।
ਤੂੰ ਪੈਸੇ ਦੇ ਯਾਰ ਨੂੰ।
ਲੈ ਨਾ ਪੈਸੇ ਦੇ ਲਿਆ ਕੇ।
ਹੋਰ ਯਾਰ ਕਾਹਨੂੰ ਵਾਸਤੇ ਤੇਰੇ ਨਾਲ ਦੂਰ ਜਾਣਾ ਯਾਰ।
ਚੱਲ ਠੀਕ ਹੈ।
ਕਿੰਨੇ ਦਾ ਹੋਇਆ ਬਾਈ ਸੌਦਾ ਸਾਰਾ ਇਹ?
ਪੰਤਾਲੀ।
ਪੰਤਾਲੀ ਹਜ਼ਾਰ ਦਾ। ਨੌ ਨੇ?
ਹਾਂ ਜੀ।
ਨੌ ਬੱਕਰਿਆਂ ਦਾ ਪੰਤਾਲੀ।
ਨੌ ਨੇ।
ਪੰਜ ਪੰਜ ਹਜ਼ਾਰ ਨੂੰ ਸਾਰੇ ਮਾੜਾ।
ਠੀਕ ਹੈ ਵੀਰੇ।
ਵੱਡਾ
ਤੇ ਜਾਣੀ ਵੀ ਤੁਸੀਂ ਨੇ ਸਾਂਝੇ ਲੈਤੇ ਸੀਗੇ।
ਆ ਗਿਆ ਦੜਾ ਆ ਗਿਆ। ਉਹ ਮੈਂ ਢੇਰੀ
ਉਹ ਕਹਿੰਦਾ ਮੈਂ ਰੱਖਣਾ ਜਾਣੀ ਐਮਸੀ ਕਹਿੰਦਾ।
ਦੜਾ ਹੋ ਗਿਆ ਕਿਤੇ।
ਦੇਖੋ ਬਾਈ, ਨੌ ਜਾਨਵਰ ਨੇ।
ਬੁੱਧੂ ਆ ਉਰੇ ਐਂ ਕਰ ਘਰੋਂ ਨਾ ਪੈਸੇ ਲੈ ਕੇ ਆਈ।
ਬਾਈਆਂ ਨੇ।
ਆਪਣੇ ਤੂੰ।